ਕੁਝ ਲੋਕਾਂ ਲਈ ਉਹ ਕੰਜਰੀ ਹੈ ਤੇ ਕੁਝ ਲੋਕਾਂ ਲਈ ਉਹ ਇੱਕ ਨਚਾਰ ਹੈ ਤੇ ਕੁਝ ਲੋਕਾਂ ਲਈ ਸਿਰਫ ਉਹ ਇੱਕ ਡਾਂਸਰ ਹੈ ਇਸ ਮੈਂਟੈਲਿਟੀ ਦੇ ਲੋਕਾਂ ਨੂੰ ਮੈਂ ਇੱਕ ਗੱਲ ਕਹਿਣੀ ਚਾ ਰਿਆਂ ਡਾਂਸਰ ਸਿਮਰ ਸੰਧੂ ਦੇ ਬਾਰੇ ਕਿ ਜਿੱਦਾਂ ਵੱਡੇ ਪਰਦੇ ਤੇ ਕ੍ਰੀਨਾ ਕਪੂਰ ਜਾਂ ਸੋਨਮ ਬਾਜਵਾ ਜਾਂ ਸਰਗੁਣ ਮਹਿਤਾ ਜੀ ਜਾਂ ਹੋਰ ਵੀ ਫੀਮੇਲ ਆਰਟਿਸਟ ਸਾਨੂੰ ਖੁਸ਼ੀਆਂ ਵੰਡਦੀਆਂ ਨੇ ਸਾਨੂੰ ਐਂਟਰਟੇਨ ਕਰਦੀਆਂ ਨੇ ਐਸੇ ਤਰੀਕੇ ਨਾਲ ਸਿਮਰ ਸੰਧੂ ਜਾਂ ਹਰ ਇੱਕ ਉਹ ਡਾਂਸਰ ਜਿਹੜੀ ਸਾਡੇ ਵਿਆਹ ਤੇ ਜਾਂ ਕਿਸੇ ਵੀ ਫੰਕਸ਼ਨ ਤੇ ਡਾਂਸ ਕਰਦੀ ਹੈ ਸਾਨੂੰ ਐਂਟਰਟੇਨ ਕਰਦੀ ਹੈ ਸਾਨੂੰ ਖੁਸ਼ੀਆਂ ਵੜਦੀ ਹੈ ਜਾਂ ਸਾਡੇ ਖੁਸ਼ੀਆਂ ਦੇ ਮੌਕੇ ਨੂੰ ਚਾਰ ਚੰਨ ਲਾਉਂਦੇ ਆ ਇਹਨਾਂ ਦੀ ਵੀ ਉਨੀ ਇੱਜ਼ਤ ਹੈ ਔਰ ਐਨੇ ਹੀ ਰਿਸਪੈਕਟ ਇਹ ਡਿਜ਼ਰਵ ਕਰਦੇ ਨੇ ਇਹ ਇਹਨਾਂ ਦੀ ਕਿਰਤ ਹੈ ਇਹਨਾਂ ਦਾ ਕਰਮ ਹੈ ਇਹਨਾਂ ਦੀ ਕਮਾਈ ਹੈ ਇਸ ਕਰਕੇ ਆਪਣੀ ਮੈਂਟੈਲਿਟੀ ਚੇਂਜ ਕਰੋ ਫਿਰ ਤੁਸੀਂ ਆਪਣੇ ਵਿਆਹ ਤੇ ਇਹਨਾਂ ਨੂੰ ਸਾਦੇ ਦੇ ਕਿਉਂ ਇਟ ਮੀਨਸ ਤੁਸੀਂ ਵੀ ਗਲਤ ਹੋ ਜੇ ਨਾ ਦਾ ਨੱਚਣਾ ਗਲਤ ਹੈ ਤੁਸੀਂ ਵੀ ਗਲਤ ਹੋ ਇਸ ਕਰਕੇ ਆਪਣੀ ਸੋਚ ਚੇਂਜ ਕਰੋ ਕੁੜੀਆਂ ਦਾ ਸਤਿਕਾਰ ਕਰਨਾ ਸਿੱਖੋ ਇਸ ਕਰਕੇ ਨਹੀਂ ਉਹ ਕੁੜੀਆਂ ਨੇ ਬਲਕਿ ਇਸ ਕਰਕੇ ਕਿ ਤੁਸੀਂ ਸ਼ੋਅ ਕਰੋ ਕਿ ਤੁਹਾਡੀ ਪਰਵਰਿਸ਼ ਇੱਕ ਚੰਗੀ ਮਾਂ ਨੇ ਕੀਤੀ ਹੈ ਥੈਂਕ ਯੂ ਸੋ ਮੱਚ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ